ਅੱਜ ਹਲਕਾ ਦਸੂਹਾ ਦੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਵੱਲੋਂ ਪਿੰਡ ਘਗਵਾਲ, ਪਿੰਡ ਸਵਾਰ, ਪਿੰਡ ਸਿਪਰੀਆਂ ਵਿੱਚ ਵੱਖ-ਵੱਖ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਗਏ। ਜਾਣਕਾਰੀ ਦਿੰਦੇ ਹੋਏ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਕਿਹਾ ਕਿ ਵੱਖ-ਵੱਖ ਪਿੰਡਾਂ ਵਿੱਚ ਖੇਡ ਮੈਦਾਨਾਂ ਦੀ ਉਸਾਰੀ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਹਲਕਾ ਦਸੂਹਾ ਦੇ ਕਈ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵੱਡੇ ਪੱਧਰ ਤੇ ਵਿਕਾਸ ਕਾਰਜ ਚਲਾਏ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਖੇਡ ਮੈਦਾਨ ਬਣਾਉਣ ਦਾ ਮੁੱਖ ਉਦੇਸ਼ ਨੌਜਵਾਨਾਂ ਨੂੰ ਖੇਡਾਂ ਨਾਲ ਇਹ ਜੋੜਨਾ ਹੈ, ਤਾਂ ਜੋ ਬੱਚੇ ਤੇ ਨੌਜਵਾਨ ਨਸ਼ਿਆਂ ਤੋਂ ਦੂਰ ਰਹਿ ਸਕਣ। ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਬੱਚਿਆਂ ਤੇ ਨੌਜਵਾਨਾਂ ਨੂੰ ਇਹ ਖੇਡਾਂ ਦੇ ਨਾਲ ਜੋੜਨ ਲਈ ਕੋਈ ਵੀ ਵੱਡਾ ਉਪਰਾਲਾ ਨਹੀਂ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਵੱਲੋਂ ਲੱਖਾਂ ਰੁਪਏ ਖੇਡ ਸਟੇਡੀਅਮ ਬਣਾਉਣ ਲਈ ਦਿੱਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਖੇਡਾਂ ਮੈਦਾਨ ਵਿੱਚ ਬੱਚਿਆਂ ਲਈ ਝੂਲੇ, ਵਾਲੀਬਾਲ, ਬਾਸਕਟਬਾਲ ਆਦਿ ਨਾਲ ਇਹ ਮੈਦਾਨ ਲੈਸ ਹੋਣਗੇ। ਉਹਨਾਂ ਨੇ ਕਿਹਾ ਕਿ ਪਿੰਡ ਸਵਾਰ ਵਿੱਚ ਆਉਣ ਵਾਲੇ ਸਮੇਂ ਵਿੱਚ ਮੁਹੱਲਾ ਕਲੀਨਿਕ ਵੀ ਬਣਾਇਆ ਜਾਵੇਗਾ। ਬਾਕੀ ਤੁਸੀਂ ਵੀ ਦੇਖੋ Punjab Nation News ਤੋਂ ਜਸਵੀਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਾਡੇ ਤਲਵਾੜਾ ਬਲਾਕ ਦੇ ਪਿੰਡ ਘਗਵਾਲ, ਪਿੰਡ ਸਵਾਰ, ਪਿੰਡ ਸੀਪਰੀਆਂ ਦੇ ਵਿੱਚ ਜਿਹੜੇ ਖੇਡ ਪਾਰਕ ਬਣਨੇ ਆ, ਖੇਡ ਗਰਾਊਂਡਾਂ ਬਣਨੀਆਂ, ਉਹਨਾਂ ਦੇ ਨੀਂਹ ਪੱਥਰ ਰੱਖੇ ਗਏ ਆ। ਔਰ ਤਿੰਨਾਂ ਪਿੰਡਾਂ ਦੇ ਨੌਜਵਾਨਾਂ ਦੀ ਬੜੀ ਵੱਡੀ ਡਿਮਾਂਡ ਸੀਗੀ, ਕਿਉਂਕਿ ਤਿੰਨਾਂ ਪਿੰਡਾਂ ਦੀਆਂ ਜਿਹੜੀਆਂ ਫੁੱਟਬਾਲ ਦੀਆਂ ਟੀਮਾਂ ਨੇ, ਉਹ ਇਲਾਕੇ ਦੀਆਂ ਮਸ਼ਹੂਰ ਨੇ, ਔਰ ਪਰ ਇਹਨਾਂ ਨੂੰ ਖੇਡਣ ਵਾਸਤੇ ਗਰਾਊਂਡ ਨਹੀਂ ਸੀਗੀ। ਹਾਲਾਤ ਬਹੁਤ ਮਾੜੇ ਸੀਗੇ, ਜਿਹੜੀਆਂ ਵੀ ਮਾੜੀ ਮੋਟੀਆਂ ਹੈਗੀਆਂ ਨੇ। ਸੋ ਇਹਨਾਂ ਨੂੰ ਰੈਨੋਵੇਟ ਕਰਨ ਵਾਸਤੇ, ਨਵੀਆਂ ਬਣਾਉਣ ਵਾਸਤੇ ਪੰਜਾਬ ਸਰਕਾਰ ਵੱਲੋਂ ਜਿਹੜੀ 10 ਕਰੋੜ ਰੁਪਈਆ ਸਾਡੇ ਦਸੂਹਾ ਹਲਕੇ ਨੂੰ ਦਿੱਤਾ ਗਿਆ, ਉਹਨਾਂ ਦੇ ਵਿੱਚੋਂ ਜਿਹੜੀ ਰਾਸ਼ੀ ਹੈ ਇਸ ਤਿੰਨਾਂ ਪਿੰਡਾਂ ਨੂੰ ਦਿੱਤੀ ਗਈ। 15 ਲੱਖ ਰੁਪਈਆ ਪਿੰਡ ਘਗਵਾਲ ਦੀ ਗਰਾਊਂਡ ਨੂੰ, 38 ਲੱਖ ਰੁਪਈਆ ਪਿੰਡ ਸਵਾਰ ਦੀ ਔਰ 43 ਲੱਖ ਰੁਪਈਆ ਪਿੰਡ ਸੀਪਰੀਆਂ ਦੀ ਜਿਹੜੀ ਗਰਾਊਂਡ ਦੇ ਉੱਤੇ ਜਿਹੜਾ ਖਰਚ ਕੀਤਾ ਜਾਣਾ। ਔਰ ਆਧੁਨਿਕ ਕਿਸਮ ਦੇ ਜਿਹੜੇ ਖੇਡ ਸਟੇਡੀਅਮ ਬਣਨੇ ਆ, ਕੋਈ ਇਹ ਨਹੀਂ ਕਿ ਨਾਰਮਲ ਜਿੱਦਾਂ ਕੰਧਾਂ ਬਣਾ ਕੇ ਬੰਦ ਕਰ ਦੂਗੇ। ਸਾਰੀਆਂ ਚੀਜ਼ਾਂ, ਜਿਹੜੀ ਜਿਹੜੀ ਗਰਾਊਂਡ ਵਾਲੀਬਾਲ ਦੀ ਹੈ, ਬੈਡਮਿੰਟਨ ਦੀ ਹੈ, ਓਪਨ ਜਿਮ ਆ, ਬੱਚਿਆਂ ਵਾਸਤੇ ਝੂਲੇ ਆ, ਤੇ ਸਪ੍ਰਿੰਕਲ ਸਿਸਟਮ ਪਾਣੀ ਵਾਲਾ, ਲਾਈਟਾਂ ਦਾ ਪ੍ਰਬੰਧ, ਫੁੱਟਬਾਲ ਦੀ, ਹਾਕੀ ਦੀ, ਸਾਰੀਆਂ ਗਰਾਊਂਡਸ ਇਹਦੇ ਵਿੱਚ ਹੋਣਗੀਆਂ। ਜਿਹੜੀ ਸੜਕ ਦਾ ਨੀਂਹ ਪੱਥਰ ਰੱਖਿਆ, ਸਵਾਰ ਵਾਲੀ ਦਾ ਰੱਖਿਆ, ਤੁਸੀਂ ਹੁਣੇ ਜਾ ਕੇ ਵੇਖੋ ਕੰਮ ਚੱਲਦਾ ਕਿ ਨਹੀਂ ਪਿਆ ਚੱਲਦਾ। ਸਾਰੀ ਸੜਕ ਦੀ ਪੁੱਟ ਪਟਾਈ ਹੋ ਰਹੀ ਹੈ। ਉੱਥੋਂ ਬੈਕ ਛਾਲੇ ਵਾਲੀ ਦਾ ਰੱਖਿਆ ਸੀ, ਉਹਦਾ ਦੇਖੋ ਕੰਮ ਚੱਲਦਾ ਪਿਆ ਕਿ ਨਹੀਂ ਚੱਲਦਾ ਪਿਆ। ਛੱਲੀਹਾਰ ਵਾਲੀ ਦਾ ਰੱਖਿਆ ਸੀ, ਉਹਦਾ ਦੇਖੋ ਕੰਮ ਚੱਲਦਾ ਪਿਆ ਕਿ ਨਹੀਂ ਚੱਲਦਾ ਪਿਆ। ਰੱਕੜੀ ਤੋਂ ਪੜਿਆਰਾ ਨੂੰ ਰੱਖਿਆ ਸੀਗਾ, ਉਹਦਾ ਦੇਖੋ ਕੰਮ ਚੱਲਦਾ ਪਿਆ ਕਿ ਨਹੀਂ ਚੱਲਦਾ। ਜਿੰਨੀਆਂ ਜਿੰਨੀਆਂ ਦੇ ਨੀਂਹ ਪੱਥਰ ਰੱਖੇ ਆ, ਉਹ ਸਾਰੀਆਂ ਦੇ ਕੰਮ ਜਿਹੜੇ ਚੱਲ ਰਹੇ। ਕੋਈ ਵੀ ਕੰਮ ਇਦਾਂ ਦਾ ਨਹੀਂ, ਫੇਕ ਪੱਥਰ ਕੋਈ ਨਹੀਂ ਰੱਖਣਾ। ਜਿਹਦਾ ਵੀ ਨੀਂਹ ਪੱਥਰ ਰੱਖਾਂਗੇ, ਉਹ ਕੰਮ ਨਾਲ ਨਾਲ ਚਲਾ ਰਹੇ ਹਾਂ।
ਸੋ ਇੱਕ ਝੀਰ ਦੀ ਖੂਹੀ ਤੋਂ ਤਲਵਾੜਾ ਰੋਡ ਆ, ਉਹ ਵੀ ਬਹੁਤ ਸਮੱਸਿਆ ਹੈਗੀ ਉਹਦੇ ਵਾਸਤੇ।
ਇਹ ਸਾਰੀ ਸੜਕਾਂ ਪਾਸ ਹੋ ਗਈਆਂ ਨੇ। ਜਿਹੜੀ ਤਲਵਾੜਾ ਤੋਂ ਸੋੜਾ ਕੰਡੀ ਤੱਕ ਨਹਿਰ ਵਾਲੀ ਵੀ, ਔਰ ਦਸੂਹਾ ਤੋਂ ਹਾਜੀਪੁਰ, ਝੀਰ ਦੀ ਖੂਹੀ ਤੋਂ ਤਲਵਾੜਾ, ਤਲਵਾੜਾ ਤੋਂ ਮੁਬਾਰਕਪੁਰ, ਤਿੰਨ ਪਾਰਟਸ ਦੇ ਵਿੱਚ ਸੜਕ ਬਣਨੀ ਹੈ ਔਰ ਤਿੰਨਾਂ ਦੀ ਇਹ ਪਾਸ ਹੋ ਗਈਆਂ ਤੇ 15-20 ਦਿਨ ਦੇ ਵਿੱਚ ਵਿੱਚ ਇਹਨਾਂ ਦਾ ਟੈਂਡਰ ਕਾਲ ਹੋ ਰਿਹਾ ਔਰ ਉਮੀਦ ਹੈ ਕਿ ਅਗਲੇ ਮਹੀਨੇ ਦਾ ਆਪਾਂ ਜਿਹੜਾ ਕੰਮ ਹੈ ਉਹ ਸ਼ੁਰੂਆਤ ਕਰਾਵਾਂਗੇ। ਉਹ ਅਸੀਂ ਸਵਾਰ ਦੀ ਪ੍ਰਪੋਜ਼ਲ ਭੇਜੀ ਹੋਈ ਹੈ, ਔਰ ਡੀਸੀ ਸਾਹਿਬ ਵੱਲੋਂ ਵੀ ਪ੍ਰਵਾਨਗੀ ਗਈ ਹੈ, ਸਾਡੇ ਸਿਵਲ ਸਰਜਨ ਸਾਹਿਬ ਵੱਲੋਂ ਵੀ ਪ੍ਰਵਾਨਗੀ ਗਈ ਹੈ, ਸਾਡੇ ਵੱਲੋਂ ਵੀ। ਔਰ ਜਦੋਂ ਉੱਪਰੋਂ ਡਾਇਰੈਕਟਰ ਦਫ਼ਤਰ ਤੋਂ ਹੁਣ ਪ੍ਰਵਾਨਗੀ ਆਊਗੀ, ਫਿਰ ਇੱਥੇ ਆਮ ਆਦਮੀ ਕਲੀਨਿਕ ਬਣਾ ਕੇ ਦਿੱਤਾ ਜਾਊਗਾ।
ਤੁਸੀਂ ਗੱਲ ਕਹੀ ਕਿ ਵੀ ਪਿਛਲੀਆਂ ਸਰਕਾਰਾਂ ਨੇ ਕੀਤਾ ਹੀ ਕੁਛ ਨਹੀਂ ਹੈ ਨਾ, ਕਿ ਕੋਈ ਖੇਡ ਮੈਦਾਨ ਨਹੀਂ, ਕੋਈ ਮੁਹੱਲਾ ਕਲੀਨਿਕ ਨਹੀਂ, ਕੋਈ ਡਿਸਪੈਂਸਰੀ ਨਹੀਂ, ਕੁਛ ਵੀ ਜਿਹੜਾ ਕੰਮ ਨਹੀਂ ਕੀਤੇ, ਪਰ ਉਹ ਸਵਾਲ ਬੜੇ ਖੜੇ ਕਰ ਦਿੰਦੇ ਨੇ, ਉਹਨਾਂ ਬਾਰੇ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਬਿਆਨਾਂ ਨੂੰ?
ਦੇਖੋ, ਕਿਸੇ ਦਾ ਮੂੰਹ ਅਸੀਂ ਬੰਦ ਨਹੀਂ ਕਰ ਸਕਦੇ ਕਿਉਂਕਿ ਲੋਕਾਂ ਨੂੰ ਆਜ਼ਾਦੀ ਹੈ। ਮੋਬਾਈਲ ਹਰ ਇੱਕ ਬੰਦੇ ਦੀ ਜੇਬ 'ਚ ਹੈ, ਇਕੱਲਾ ਬੰਦਾ ਖੜ੍ਹ ਕੇ ਕੋਈ ਵੀਡੀਓ ਬਣਾਉਣ ਲੱਗ ਪਏ, ਉਹਦੀ ਕੋਈ ਵੈਲਿਊ ਨਹੀਂ ਹੈ। ਜਦੋਂ ਤੱਕ ਗਰਾਊਂਡ ਲੈਵਲ ਦੇ ਉੱਤੇ ਅਸੀਂ ਕੰਮ ਕਰਕੇ ਦਿਖਾ ਰਹੇ ਹਾਂ, ਗਰਾਊਂਡ ਲੈਵਲ ਦੇ ਉੱਤੇ ਜਦੋਂ ਚੀਜ਼ਾਂ ਬਣ ਕੇ ਤਿਆਰ ਹੋਣਗੀਆਂ, ਲੋਕਾਂ ਨੂੰ ਦਿਖਣਗੀਆਂ, ਤਾਂ ਆਪਣੇ ਆਪ ਜਿਹੜੇ ਵਿਰੋਧੀ ਆ ਜਾਂ ਕੋਈ ਹੋਰ ਆ, ਕੋਈ ਜਿਹੜੇ ਇਕੱਲੇ ਮੋਬਾਈਲ ਫੜ ਕੇ ਬੋਲਣ ਵਾਲੇ ਆ, ਉਹਨਾਂ ਨੂੰ ਆਪਣੇ ਆਪ ਉਹ ਚੀਜ਼ਾਂ ਦਾ ਜਵਾਬ ਮਿਲ ਜਾਊਗਾ। ਔਰ ਜਿਹੜੇ ਬੋਲਦੇ ਆ, ਜਿਨ੍ਹਾਂ ਦੀਆਂ ਸਰਕਾਰਾਂ ਵੀ ਰਹੀਆਂ, ਜਿਨ੍ਹਾਂ ਦਾ ਸਮਾਂ ਵੀ ਰਿਹਾ, ਜਿਨ੍ਹਾਂ ਦੇ ਐਮਪੀ ਵੀ ਰਹੇ, ਜਿਨ੍ਹਾਂ ਦੇ ਐਮਐਲਏ ਵੀ ਰਹੇ ਨੇ, ਉਹਨਾਂ ਨੂੰ ਇਹ ਜ਼ਰੂਰ ਪੁੱਛਿਓ ਕਿ ਤੁਸੀਂ 73 74 ਸਾਲ ਤੁਹਾਡਾ ਸਮਾਂ ਰਿਹਾ ਹੈ, ਤੁਸੀਂ ਗਿਲਜੀਆਂ ਤੋਂ ਸ਼ੁਰੂ ਹੋ ਕੇ ਸਿਧਾਣੀ ਤੱਕ ਪਹੁੰਚ ਜਾਓ, ਇੱਧਰੋਂ ਲੱਭਰ ਤੱਕ ਪਹੁੰਚ ਜਾਓ, ਇੱਧਰ ਹਿੰਮਤਪੁਰ ਤੱਕ ਪਹੁੰਚ ਜਾਓ, ਤੁਸੀਂ ਆਪਣੇ ਐਮਐਲਏ ਨੂੰ ਪੁਰਾਣਿਆਂ ਨੂੰ ਰਿਕਾਰਡ ਕਢਾ ਕੇ ਦਿਖਾ ਦਿਓ ਕਿ ਤੁਸੀਂ ਕੋਈ ਗਰਾਊਂਡ ਬਣਾ ਕੇ ਦਿਖਾਈ ਹੈ ਕਿਸੇ ਨੂੰ। ਤੁਸੀਂ ਜੇ ਇਸ ਹਲਕੇ ਦੇ ਵਿੱਚ ਹੀ, ਦਸੂਹੇ ਹਲਕੇ 'ਚ ਹੀ ਕੋਈ 10 ਗਰਾਊਂਡਾਂ ਵੀ ਮੈਨੂੰ ਦਿਖਾ ਦਿਓ 75 ਸਾਲਾਂ 'ਚ ਬਣਾਈਆਂ ਹੋਣ, ਤਾਂ ਆਪਾਂ ਤੁਹਾਡੇ ਦੇਣਦਾਰ ਹੋਵਾਂਗੇ। ਜਿਹਨੇ ਕੀਤਾ ਕੱਖ ਨਹੀਂਗਾ, ਉਹੀ ਹੀ ਬੋਲਦੇ ਆ। ਜੇ ਅਸੀਂ ਕੰਮ ਕਰਕੇ ਦਿਖਾ ਰਹੇ ਹਾਂ, ਢਿੱਡਾਂ 'ਚ ਪੀੜ ਇਸੇ ਕਰਕੇ ਹੋ ਰਹੀ ਉਹਨਾਂ ਦੇ ਕਿ ਇਹ ਕੰਮ ਹੋ ਕਿੱਦਾਂ ਰਹੇ ਆ, ਅਸੀਂ ਤਾਂ ਕਰ ਨਹੀਂ ਸਕੇ। ਉਹ ਸਿਰਫ ਝੂਠ ਬੋਲ ਕੇ ਵੋਟਾਂ ਲੈਣੀਆਂ ਜਾਣਦੇ ਸੀ। ਤਰੀਕਾ ਬੜਾ ਸੀਗਾ ਲੋਕਾਂ ਨੂੰ ਮੂਰਖ ਬਣਾਉਣ ਦਾ। ਹੁਣ ਲੋਕ ਵੀ ਸਿਆਣੇ ਹੋ ਗਏ ਤੇ ਲੋਕਾਂ ਨੂੰ ਪਤਾ ਵੀ ਲੱਗ ਗਿਆ ਵੀ ਕੰਮ ਨੂੰ ਵੋਟ ਪਾਉਣੀ ਹੈ। ਔਰ ਮੈਨੂੰ ਪੂਰੀ ਉਮੀਦ ਆ ਕਿ ਲੋਕ ਕੰਮ ਨੂੰ ਹੀ ਵੋਟ ਪਾਉਣਗੇ।
ਜੀ।